ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਵੱਲੋਂ ਪਿਆਰ ਭਰੀ ਗੁੱਡ ਮਾਰਨਿੰਗ ਤੇ ਸਵਾਗਤ ਹੈ ਤੁਹਾਡਾ ਸਾਡੇ ਬਲੌਗ ਦੇ ਵਿੱਚ। ਸੌ ਲਓ ਜੀ, ਅੱਜ ਚੱਲੇ ਆ ਮੰਡੀ ਦੇ ਵਿੱਚ ਤੇ ਅੱਜ ਮੰਡੀ 'ਚ ਪ੍ਰੀਤੀ ਕਹਿੰਦੀ ਨਾਲ ਮੈਂ ਜਾਣਾ ਆ। ਮੈਂ ਕਿਹਾ ਚਲੋ ਤੁਸੀਂ ਚੱਲ ਜਾਓ। ਤੇ ਸਵੇਰ ਦੇ ਪੰਜ ਵੱਜ ਗਏ ਆ ਤੇ ਮੰਮੀ ਇੱਧਰ ਖੜੇ ਨੇ ਤੇ ਆਪਾਂ ਇੱਧਰ ਡੈਡੀ ਸ਼ੈਡੀ ਹੋ ਗਏ ਮੰਡੀ ਲਈ। ਮੰਡੀ ਚੱਲੇ ਲੈਣ ਸਬਜ਼ੀ। ਅੱਜ ਤੁਹਾਨੂੰ ਸੋ ਆਪਾਂ ਦਿਖਾਵਾਂਗੇ ਮੰਡੀ ਜਿੱਥੋਂ ਆਪਾਂ ਲਈਦੀ ਹੈ ਸਬਜ਼ੀ। ਮੰਡੀ 'ਚ ਸਬਜ਼ੀ ਚੱਲੇ ਆ ਲੈਣ ਤੇ ਇਹਨਾਂ ਨੇ ਕਹਿਣਾ ਗੇਟ ਖੋਲ ਦੇ, ਇੱਕ ਤਾਂ ਕੁੰਡਾ ਨਹੀਂ ਖੁੱਲਦਾ, ਕੁੰਡਾ ਇਹਦਾ ਬਹੁਤ ਤਕੜਾ ਆ ਯਾਰ। ਚੀਜ਼ ਦੇ ਕੋਈ ਹੱਥ ਬਹੁਤ ਹੁੰਦੇ ਆ। ਨਹੀਂ ਯਾਰ ਕੁਛ, ਹੋਏ ਹੋਏ ਹੋਏ, ਸੋ ਹੱਥ ਬਹੁਤ ਨਾ ਦਰਦ ਹੁੰਦੇ ਆ। ਮੰਮੀ ਇੱਥੇ ਮਾੜਾ ਜਿਹਾ ਨਾ ਉਹ ਲਾਓ, ਉਹ ਲਾ ਦਿਓ, ਗਰੀਸ ਗਰੂਸ ਲਾਓ ਇੱਥੇ ਯਾਰ। ਤੇ ਸਾਡਾ ਗੇਟ ਨਹੀਂ ਖੁੱਲਦਾ ਹੈਗਾ ਇਹ ਹੁਣ ਖੁੱਲ ਜਾਣਾ, ਇਹ ਚੀਜ਼ ਨਾਲ ਖੁੱਲ ਜਾਂਦਾ ਹੈ। ਚਲੋ ਵੀ ਚਲੀਏ, ਚਲੋ। ਲਓ ਜੀ, ਗੇਟ ਖੋਲ ਦਿਓ, ਚਾਬੀ ਦਿਓ, ਚਾਬੀ ਗੱਡੀ ਦੀ। ਲਓ ਜੀ, ਚੁੰਨੀ ਜਿਹੜੀ ਲੈ ਆਂਦੀ ਹੈ ਪ੍ਰੀਤ ਨੇ। ਮੈਂ ਕਿਹਾ ਵੀ ਤੂੰ ਚੁੰਨੀ ਲੈ ਲਾ, ਮੂੰਹ ਮਾ ਬੰਨ ਲਈ ਉੱਥੇ ਮੰਡੀ ਦੇ ਵਿੱਚ। ਤੇ ਉੱਥੇ ਘੱਟਾ ਮਿੱਟੀ ਬਹੁਤ ਹੁੰਦਾ ਆ ਸਬਜ਼ੀਆਂ ਸੁਬਜ਼ੀਆਂ ਦਾ।
ਠੰਡ ਕਿੰਨੀ ਬਾਹਰ।
ਐਵੇਂ ਇੱਥੇ ਫੇਰ ਨਾ ਹੋਰ ਨਾ ਤੈਨੂੰ ਮੈਂ ਅੱਜ ਲੈ ਕੇ ਚੱਲਾਂ ਤੇ ਤੂੰ ਬਿਮਾਰ ਪੈ ਜਾਵੇ ਹੈ, ਫੇਰ ਮੈਨੂੰ ਕਹੂੰਗੀ ਵੀ ਮੈਨੂੰ ਮੰਡੀ ਲਿਆ ਕੇ ਬਿਮਾਰ ਕਰਤਾ, ਏਦਾਂ ਉੱਦਾਂ ਹੈ। ਲਓ ਜੀ, ਆਪਾਂ ਚੱਲੇ ਆ ਮੰਡੀ ਤੇ ਸਬਜ਼ੀ ਸੁਬਜ਼ੀ ਲੈਣ। ਆਪਣੀ ਸਬਜ਼ੀ ਥੋੜੀ ਜਿਹੀ ਖਤਮ ਹੋ ਗਈ ਸੀਗੀ, ਸੋ ਹੁਣ ਆਪਾਂ ਘਰੋਂ ਨਿਕਲ ਗਏ ਆ ਮੰਡੀ ਨੂੰ। ਤੁਹਾਨੂੰ ਹੁਣ ਆਪਾਂ ਦਿਖਾਉਂਦੇ ਆ ਅੱਜ ਮੰਡੀ। ਤੇ ਪ੍ਰੀਤੀ ਚੱਲੀ ਆ, ਉਹ ਬੋਰੀਆਂ ਚਕਾਉਣੀਆਂ ਮੈਂ ਮੋਢਿਆਂ ਤੇ, ਦੱਸ ਦਿੱਤਾ ਮੈਂ।
ਹਾਂ, ਪੱਕਾ ਚੱਕੂਗੀ।
ਆ ਬੋਰੀਆਂ ਬੋਰੀਆਂ ਤੇ ਮੋਢੇ ਚੱਕਣੀਆਂ ਪੈਣੀਆਂ ਆ।
ਠੀਕ ਆ।
ਇਹ ਨਾ ਸੋਚੀ ਵੀ ਤੈਨੂੰ ਉੱਦੇ ਲੈ ਕੇ ਚੱਲਣਾ ਮੈਂ।
ਠੀਕ ਆ।
ਕਹਿ ਤਾਂ ਤੂੰ ਦਿੱਤਾ ਮੈਂ ਚੱਲਦੀ ਆ ਤੁਹਾਡੇ ਨਾਲ, ਤੁਸੀਂ ਇਕੱਲੇ ਆ, ਮੈਂ ਚੱਲਦੀ ਆ। ਮੈਂ ਕਿਹਾ ਚੱਲ ਫਿਰ ਤੂੰ ਚੱਲ ਪਾ ਤੈਨੂੰ,
ਮੈਂ ਕਿਹਾ ਵੀ ਤੁਸੀਂ ਇਕੱਲੇ ਆ ਤੇ ਇਕੱਲੇ ਕਿੱਦਾਂ ਜਾਓਗੇ?
ਮੈਂ ਕਿਹਾ ਚੱਲ ਫਿਰ ਤੂੰ ਚੱਲ ਪਾ, ਤੈਨੂੰ ਮੰਡੀ ਦਿਖਾ ਦਿੰਦੇ ਅੱਜ।
ਪਹਿਲੀ ਵਾਰੀ ਚੱਲੀ ਮੰਡੀ 'ਚ।
ਕਿਹੜੀ ਗੱਲ ਆ। ਲਓ ਜੀ, ਸਤਨਾਮ ਸ਼੍ਰੀ ਵਾਹਿਗੁਰੂ ਜੀ। ਸਾਰਿਆਂ ਨੇ ਘਰ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਿਓ ਬਾਬਾ ਜੀ। ਆਏ ਕੋਈ ਵੀ ਬੰਦਾ ਮਾੜਾ ਨਾ ਹੋਵੇ, ਸਾਰੇ ਤਗੜੇ ਹੀ ਹੋਣ ਆਪੋ ਆਪਣੇ ਘਰੇ।
ਵਾਈ।
ਤੇ ਲਓ ਜੀ, ਹੁਣ ਮਿਲਦੇ ਆ ਤੁਹਾਨੂੰ ਜਲੰਧਰ ਜਾ ਕੇ, ਮਿਲਦੇ ਜਲੰਧਰ ਜਾ ਕੇ ਦਿਖਾਉਂਦੇ ਆ। ਪਹਿਲਾਂ ਮਕਸੂਦਾਂ ਮੰਡੀ ਚੱਲੇ ਆ ਆਪਾਂ, ਮਕਸੂਦਾਂ ਮੰਡੀ ਜਾਣਾ ਆ। ਦਿਖਾਉਂਦਾ ਤੁਹਾਨੂੰ ਰਸ਼ ਅੱਜ ਦਾ ਤੇ ਅੱਜ ਕਿੱਦਾਂ ਕਿੱਦਾਂ ਤੋਂ ਸਬਜ਼ੀਆਂ ਖਰੀਦ ਹੁੰਦੀਆਂ, ਤੁਸੀਂ ਅੱਜ ਦੇਖਿਓ।
ਉਦਣ ਉਦਣ ਟਾਈਮ ਦੇ ਨਾਲ ਚੱਲ ਗਏ ਸੀਗੇ।
ਉਦੋਂ ਤਾਂ ਅਸੀਂ ਚੱਲ ਗਏ ਸੀ ਚਾਰ ਵਜੇ, ਅੱਜ ਵੱਜ ਗਿਆ ਪੰਜ।
ਨੇੜੇ ਨੇੜੇ। ਅੱਜ ਮੈਂ ਇਹਨਾਂ ਨੂੰ ਚਾਰ ਵਜੇ ਦੀ ਠਾਉਣ ਦਈ ਆ।
ਯਾਰ ਹੁਣੇ ਸੁੱਤੇ ਪਏ ਸੀ ਘੋੜੇ ਵੇਚ ਕੇ, ਸੋ ਹੁਣ ਉੱਠ ਗਏ ਸੀ, ਸੈੱਟ ਵੈਟ ਹੋ ਕੇ ਨਿਕਲ ਗਏ ਘਰੋਂ ਬਾਹਰ। ਚਲੋ ਵੀ ਉਹੀ ਆ ਗਏ ਆਪਾਂ ਮੰਡੀ 'ਚ। ਪ੍ਰੀਤੋ ਮੰਡੀ ਆ ਗਏ ਆ, ਉਧਰ ਤਾਂ ਗਾਈ ਬਹੁਤ ਪਿਆ ਆ। ਆਜੋ ਪ੍ਰੀਤ ਜੀ, ਤੁਹਾਨੂੰ ਜ਼ਿਆਦਾ ਤੁਹਾਨੂੰ ਜ਼ਿਆਦਾ ਦੀ ਮੰਡੀ ਚ ਆਉਣ ਦਾ। ਆਜੋ। ਲਓ ਜੀ,
ਲੋ ਜੀ, ਸਮਾਨ ਆਪਾਂ ਲੈ ਲਿਆ, ਹਜੇ ਆਪਾਂ ਹੋਰ ਸਮਾਨ ਲੈਣਾ। ਦੇਖੋ ਵਿਚਾਰੇ ਨੇ ਭਾਰ ਦੇਖੋ ਕਿੰਨਾ ਚੱਕਿਆ।
ਧਿਆਨ ਨਾਲ ਪਹੁੰਚੋ ਜੀ। ਹਾਏ ਬਿੱਕੂ ਦਾ ਹੱਥ ਦੇਖੋ।
ਹੁਣ ਕੀ ਲੈਣਾ ਆਪਾਂ?
ਹੁਣ ਆਪਾਂ ਉਹੀ ਲੈਣੀ ਆ, ਰਾਮਾ ਤੋਰੀ ਵਗੈਰਾ ਲੈਣੀਆਂ ਆ। ਇੱਕ ਮਿੰਟ, ਦੂਜਾ ਗੇੜਾ ਫੇਰ ਸਾਡਾ। ਚਲੋ
ਮੈਂ ਗੋਭੀ ਦੇਖ ਲਈਏ,
ਗੋਭੀ ਦੇਖ ਲਓ,
ਗੋਭੀ ਸਹੀ ਨਹੀਂ ਹੈ।
ਸਹੀ ਨਹੀਂ ਹੈ ਇਹ ਵਾਲੀ।
ਆਹ ਸਹੀ ਯਾਰ।
ਹਾਂ, ਵਾਈਟ ਵਾਈਟ ਫੁੱਲ ਨਿੱਕੇ ਨਿੱਕੇ ਲੈਣੇ ਆਪਾਂ।
ਖੜ ਮੈਂ ਇੱਥੇ ਪਤਾ ਕਰਾਂ, ਖੜ ਮੈਂ ਇੱਥੋਂ ਲੈਂਦਾ ਦਸ ਕਿਲੋ।
ਅੱਛਾ, ਗੋਭੀ ਦੇਖਣ ਲੱਗਿਆ ਹੁਣ, ਦੇਖੋ ਕਿੱਦਾਂ ਦੀ ਮਿਲਦੀ ਆ। ਆਪਾਂ ਨੂੰ ਚਾਹੀਦੀ ਆ ਫਰੈਸ਼ ਗੋਭੀ।
ਮਹਿੰਗੀ ਦੇਂਦੇ ਆ। ਆਪਾਂ ਲੈਂਦੇ ਪਏ ਆ ਨਿੰਬੂ। ਨਿੰਬੂ ਬੰਨ ਦਿੱਤਾ ਮੂੰਹ ਪ੍ਰੀਤੀ ਦਾ, ਇਕੱਠਾ ਚੜਦਾ ਕਿ ਨਹੀਂ ਇੱਥੇ? ਆਹ ਲਸਣ ਵੀ ਪਾ ਦੀ ਉਸਤਾਦ, ਲਸਣ ਵੀ ਚਾਹੀਦਾ। ਕਰੋ ਫੇਰ
ਚਲੋ ਵੀ
ਕਰੀਏ।
ਜਾਣਾ ਹੀ ਪੈਣਾ।
ਲੋ ਜੀ, ਸਮਾਨ ਆਪਾਂ ਲੈ ਲਿਆ। ਚੱਲ ਲੈ ਜਾ,
ਹਾਂਜੀ ਵੀ ਹੁਣ ਆਪਾਂ ਚੱਲੇ ਆ। ਵੇਖੋ ਥੱਕ ਗਏ।
ਚੱਲ ਕੁਛ ਖਲਾਵਾਂ ਪਲਾਵਾਂ ਤੈਨੂੰ ਕੁਛ।
ਤੇ ਤਾਂ ਮੈਨੂੰ ਤੇ ਤਾਂ ਮੈਨੂੰ ਤੇ ਤਾਂ ਮੈਨੂੰ ਚੁਕਾਉਣਾ ਸੀ ਸਾਰਾ ਸਮਾਨ, ਸਾਹ ਮੈਨੂੰ ਚੜ ਗਿਆ। ਹਾਏ ਦੇਖਿਆ ਉਹ ਕਿੰਨੀ ਚੜਦੀਆਂ ਮਿਰਚਾਂ ਜੀਆਂ, ਗਲੇ ਨੂੰ ਕਿੰਨੀਆਂ ਲੱਗਦੀਆਂ ਸੀ।
ਹਾਂ ਹਾਂ ਸਹੀ ਗੱਲ ਆ।
ਹੁਣ ਆਪਾਂ ਕੁਛ ਪੀ ਲਈਏ।
ਪੀਣਾ ਪਾਣੀ ਪੀ ਲਾ,
ਅੰਕਲ ਅੰਕਲ ਡਰ ਗਿਆ।
ਪਾਣੀ ਪੀ ਲਾ।
ਠੰਡਾ ਜਿਹਾ ਪਾਣੀ ਪਿਲਾ ਦਿਓ।
ਪਾਣੀ ਠੰਡਾ ਨਹੀਂ ਪੀਣਾ ਹੈਗਾ, ਕੁਛ ਉੱਦਾਂ ਖਾ ਲੈਂਦੇ ਆ। ਚਾਹ ਚੂਹ ਪੀਏ ਕਿਤੇ?
ਮੈਂ ਨਹੀਂ ਚਾਹ।
ਚਾਹ ਦਾ ਰਿਵਾਜ ਚੱਲਦਾ ਪਿਆ। ਭਾਈ ਮੈਂ ਰੱਖਣ ਲੱਗਾ ਗੱਡੀ 'ਚ, ਗੂਗਲ ਪੇ ਕਰ। ਠੀਕ ਹੈ, ਠੀਕ ਆ।
ਇੱਕ ਮਿੰਟ ਗੱਡੀ ਖੋਲਦੀ ਮੈਂ,
ਕੋਈ ਨਾ ਖੋਲ੍ਹ ਲੈਣੀ।
ਧਿਆਨ ਨਾਲ ਵੇਖੋ। ਇਹ ਕਿੰਨੀਆਂ ਲਈਆਂ ਦਰਜਨ?
ਪੰਜ
ਓਕੇ
ਮੈਨੂੰ ਇਹ ਆ ਵੀ ਪੰਜ ਲੈ ਚੱਲ, ਲੱਗ ਵੀ ਜਾਣਗੀਆਂ, ਹੋਰ ਬਾਅਦ ਚ ਲੱਗਣ ਨਾ ਖਰਾਬ ਹੋਣ।
ਠੀਕ ਆ। ਆਹੋ
ਓਏ
ਇਹ ਲੱਗ ਪਿਆ, ਕਹਿੰਦਾ ਕਿੱਥੇ ਗਏ ਆ? ਪਾਪਾ ਆ ਜਾਓ, ਫੋਨ ਕਰਦਾ ਹੀ ਲਾ ਕੇ, ਪਾਪਾ ਆ ਜਾਓ, ਆਹ ਲਾ ਕੇ ਲੈ
ਆਏ ਮੈਂ ਮਰ ਜਾ ਕਿਤੇ।
ਆ ਪੁੱਤ, ਕੀ ਹੋਇਆ ਜੀ?
ਆਹ ਲਾ ਕੇ ਲੈ ਕਹਿੰਦਾ ਪਾਪਾ ਆ ਜਾਓ।
ਹੁਣੇ ਉੱਠਿਆ, ਹੁਣੇ ਉੱਠਿਆ।
ਤੇਰਾ ਨੀ ਪੁੱਛਿਆ, ਕਰਦਾ ਹੀ ਉੱਠਿਆ ਇਹ।
ਹਾਂ ਹਾਂ
ਕੀ ਕਹਿੰਦਾ ਸੀਗਾ? ਪਾਪਾ ਆਇਓ।
ਆਹੋ,
ਹਾਂ, ਉਹਨੂੰ ਕੀ ਕਹਿੰਦੇ?
ਹਾਂ, ਪਾਪਾ
ਪਾਪਾ ਆਜੋ।
ਕੀਤੀ ਮੈਂ ਧੋਤਾ ਇਹਨੂੰ।
ਆ ਜਾਓ।
ਹੈ, ਪਾਪਾ ਕਿੱਥੇ ਗਿਆ ਸੀ? ਹਾਂਜੀ, ਕਾਰ।
ਓਏ।
ਉੱਠ ਕੇ ਆ ਕੇ ਮੇਰੇ ਪੋਦੀ 'ਚ ਬਹਿ ਗਿਆ, ਉੱਥੇ ਮੈਂ ਸਬਜ਼ੀ ਕਰਦੀ ਸੀ, ਬੜਾ ਸੋਹਣਾ ਦੁੱਧ ਪੀਣ ਲੱਗ ਪਿਆ, ਪੱਟਾਂ 'ਚ ਪੈ ਗਿਆ।
ਹਾਂ,
ਨੰਨੂ ਪੁੱਛ ਕਿੱਥੋਂ ਆਇਆ?
ਅੱਛਾ।
ਨੰਨੂ ਪੁੱਛ ਨੰਨੂ ਕਿੱਥੋਂ ਆਏ? ਨੰਨੂ ਪੁੱਛ ਤੂੰ ਕਿੱਥੋਂ ਆਏ?
ਆ ਕੇ ਤਾਂ ਆ ਗਿਆ ਕਹਿੰਦਾ। ਮੈਂ ਤੇ ਫੋਨ ਹੀ ਨੀ ਲੱਗਦਾ, ਮੈਂ ਕਿਹਾ ਲਾ ਕੇ ਹੀ ਪੁੱਛਿਆ ਵੀ ਕੀ ਗੱਲ ਆਏ ਨੀ।
ਵਧੀਆ, ਇਹਨੂੰ ਵਧੀਆ ਛੱਡਿਆ।
ਅੱਛਾ, ਮਾਮੇ ਵਾਲੇ ਤੋਂ ਕਰ ਲੈਣਾ ਸੀਗਾ।
ਮਾਮੇ ਵਾਲੇ ਦੇ ਤਾਂ ਨੰਬਰ ਹੀ ਨੀ ਵਿੱਚ, ਸਾਰੇ ਡਿਲੀਟ ਹੋਏ।
ਉਹ ਲੈ ਲਾ। ਮੈਂ ਵੀ
WhatsApp ਤੇ ਲੱਗਾ ਲਾਉਣ ਤੋਂ ਕਹਿੰਦਾ ਲੱਜ ਰਿਹਾ।
ਸਮਾਨ ਲਾਥੇ ਲਾ ਲਈਏ ਫੇ।
ਕੱਢੀਏ ਸਮਾਨ। ਹਾਂਜੀ, ਇੱਥੇ ਲਾ ਲੈਨੇ ਆ। ਵਿਕਰਮ ਕਿ ਉਹਦੇ ਸਾਹਮਣੇ।
ਭਰਾਵਾ ਇੱਕ ਚੋਰ ਆ ਗਿਆ, ਚੋਰ
ਦੇ ਵੀ ਲਿਆ।
ਟਾਟੀਆਂ ਲਾ ਕੇ ਲਿਆ।
ਉਹ ਕਿੰਨੇ ਉਹ ਤਿੰਨ।
ਉਹ ਕਿਹਦੀਆਂ ਕੁੱਟੀਆਂ ਟਾਟੀਆਂ ਲਾ ਕੇ ਇੱਥੇ ਫੜ ਲਿਆ।
ਉਹ ਭਰਾਵਾ ਟੁੱਲੂ
ਹਾਂ,
ਉਹ ਹੁਣ ਸਾਲਾ ਫੇਰ ਗੇੜਾ ਗੂੜਾ ਕੱਢ ਕੇ ਦੌੜ ਗਿਆ।
ਪੰਪ, ਉਹ ਗੇੜਾ ਗੂੜਾ ਉੱਪਰ ਦੀ ਕੱਢ ਕੇ ਆਣ ਕੇ ਲੈਟ ਲੁੱਟ ਕੇ ਇੱਥੇ ਦੇਬੇ ਨੇ ਫੜਿਆ, ਉਹ ਪਿੱਛੋਂ ਦੀ ਫੇਰ ਜਾ ਕੇ ਟੁੱਲੂ ਪੰਪ ਲੱਜਦਾ, ਅਗਲੇ ਲੈ ਗਏ ਉਹਨੇ ਚੱਕ ਕੇ।
ਹੁਣ ਕਿੱਥੇ ਗਏ? ਫੜ ਲਿਆ।
ਫੜਿਆ ਸੀ।
ਰਸ਼ ਮਾ ਬਹੁਤ ਸੀਗਾ, ਬਹੁਤ ਸੀ ਰਸ਼।
ਆਹੋ, ਕੱਲ ਨੂੰ ਐਤਵਾਰ ਆ ਨਾ, ਵੀ ਕੱਲ ਨੂੰ ਉਹ ਨੀ ਹੁਣ ਆ ਵੀ ਰੱਖਣੀ।
ਲਿਆ ਆ ਲਓ ਵਿੱਕੂ।
ਇਹਦੇ ਆਪਣੇ ਨਹੀਂ ਪੁੱਤ, ਵੇਚਣੇ ਆ ਆਪਾਂ ਇਹ। ਦੇਖੀ ਪੁੱਤ, ਵੇਚਣੇ ਆ।
ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ, ਦਿੰਨੇ ਆ।
ਉਹ ਤੇਰੇ ਅੰਦਰ ਚ ਪਏ ਆ ਮੋਰੇ।
ਦੇ ਦੇ, ਔਰ ਰੁਕ ਜਾ ਪੁੱਤ, ਰੁਕ ਜਾ। ਕਿੰਨੇ ਕੀ ਕੀ ਲੈ ਗਿਆ
ਨੰਨੂ ਆ ਲੈ।
ਹਾਂ,
ਪਾਪਾ? ਚੀਜ਼ੀ ਲੈ ਕੇ ਆਇਆ ਨਾ।
ਆ ਲੈ ਨੰਨੂ, ਆ ਖਾਓ,
ਹੋਰ ਚੱਲ।
ਆ ਲੈ,
ਆ ਦੇ ਦੇ। ਮੈਨੂੰ ਕਹਿੰਦਾ ਤੂੰ ਤਾਂ ਜਾ।
ਕੌਣ ਦੇਖੋ, ਮੇਰੇ ਤੋਂ ਚੱਕ ਨਹੀਂ ਹੁੰਦੇ
ਵਿਕਰਮ ਮੈਨੂੰ ਕਹਿੰਦਾ,
ਮੈਂ ਚੱਕਦਾ।
ਆ ਫੜੀ
ਮੈਨੂੰ ਕਹਿੰਦਾ ਤੂੰ ਤਾਂ ਆ ਜਾ ਮੰਡੀ।
ਆ ਫੜੋ।
ਭਾਰੇ। ਮੈਂ ਕਿਹਾ ਲਿਫਾਫੇ ਨਾ ਫੜ ਜਾ, ਮੈਂ ਕਿਹਾ ਲਿਫਾਫੇ ਨਾ ਫੜ ਜਾ।
ਹੈਂ,
ਹਲਵਾ ਕੱਦੂ ਵੀ ਲੈ ਆਏ ਆ।
ਜਿਹੜੀ ਚੀਜ਼ ਸਾਨੂੰ ਚਾਹੀਦੀ ਸੀ ਉਹ ਨਹੀਂ ਮਿਲੀ ਮੰਮੀ।
ਕਿਹੜੀ? ਕਰੇਲੇ, ਕਰੇਲੇ ਤਾਂ ਆ ਗਏ, ਫਲੀਆਂ
ਆਪਣੇ ਕਰੇਲੇ ਆ ਗਏ, ਫਲੀਆਂ ਤੇ ਦੂਜੀਆਂ ਰਾਮਾ ਤੋਰੀ ਨਹੀਂ ਆਈ ਨਾ, ਉਹ ਆਈਆਂ ਦੂਜੀਆਂ ਅਹ ਚੱਪਣ ਕੱਦੂ।
ਰਾਮਾ ਤੋਰੀ ਉਹ ਹਜੇ ਆਈ ਨਹੀਂ ਹੋਣੀ, ਆਈ ਨਹੀਂ ਨਿਕਲ ਆਏ। ਅੱਛਾ, ਆਏ ਨੀ।
ਚੱਪਣ ਕੱਦੂ ਹੈ ਨਹੀਂ ਸੀ ਯਾਰ ਮਿਲੇ। ਨਹੀਂ, ਉਹ ਹੈਗੇ ਸੀਗੇ ਪਰ ਉਹ ਖਰਾਬ ਖਰਾਬ ਜਿਹੇ ਸੀਗੇ, ਕਈ ਪੱਕੇ ਸੀਗੇ।
ਉਹ ਕਰਨੇ ਸੀ ਆਹੋ।
ਦੂਜਾ ਮੰਜਾ ਵੀ ਲਾ ਲਓ, ਦੂਜਾ ਮੰਜਾ ਵੀ ਲਾ ਲਓ ਨਵਾਂ।
ਤੇ ਆਪਾਂ ਨੂੰ
ਇੱਕ ਚ ਤਾਂ ਪਹਿਲਾਂ ਸ਼ਿਮਲਾ ਮਿਰਚ ਪਾਓ, ਇਹ ਚ ਸ਼ਿਮਲਾ ਮਿਰਚ ਪਾ ਦਿਓ।
ਹਾਂ ਚਲ
ਲੋ ਜੀ, ਬਾਬਾ ਜੀ ਦੀ ਮਿਹਰ ਨਾਲ ਆਪਾਂ ਕਰੇਟ ਵੀ ਲੈ ਆਉਂਦੇ ਆ ਜੀ। ਹੌਲੀ ਹੌਲੀ ਵਧੀਆ ਕਰਾਂਗੇ ਸਬਜ਼ੀ ਦਾ।
ਮੰਨੂ ਨੂੰ ਹੁਣ ਮੈਂ ਅੰਦਰ ਲੈ ਕੇ ਜਾਣਾ, ਦੇਖੀ।
ਨਵਾਈਏ ਇਹਨੂੰ ਤਾਂ।
ਨਵਾਉਣਾ ਹੀ।
ਸਾਰੇ ਜਾਣੇ ਦੁਆ ਕਰਿਆ ਕਰੋ ਬਾਬਾ ਜੀ ਸਾਡਾ ਜਲਦੀ ਜਲਦੀ ਜਿਹੜਾ ਕੰਮ ਸਬਜ਼ੀ ਦਾ ਬਿਲਕੁਲ ਪ੍ਰੋਪਰ ਵਧੀਆ ਤਰੀਕੇ ਨਾਲ ਹੋ ਜਾਵੇ। ਹਜੇ ਤਾਂ ਮਿਹਨਤ ਕਰਨ ਲੱਗੇ ਹੋਏ ਆ ਹੌਲੀ ਹੌਲੀ। ਸਵੇਰੇ ਅਸੀਂ ਮੰਡੀ ਵੀ ਗਏ ਸੀਗੇ,
ਮੰਡੀ ਅਸੀਂ ਸਵੇਰੇ ਜਲਦੀ ਜਾਣਾ ਸੀ ਪਰ ਫਿਰ ਵੀ ਲੇਟ ਹੋ ਗਏ।
ਲੇਟ ਹੋ ਗਏ, ਫਾਟਕ ਨੇ ਅੱਧਾ ਘੰਟਾ ਖਾ ਲਿਆ।
ਫਾਟਕ ਭਰਾਵਾ ਦੁਖੀ ਕਰਤਾ ਫਾਟਕ ਨੇ।
ਉਹ ਯਾਰ ਗਲਤੀ ਕਰ ਬੈਠਾ ਦੁਆ ਕਰਾ ਦੀ। ਗਾਜਰਾਂ ਪਾਓ,
ਵਾਹਿਗੁਰੂ।
ਦੂਜੀਆਂ ਵੀ ਲਿਆਓ ਗਾਜਰਾਂ, ਉਹ ਵੀ ਲੱਦੋ ਇੱਥੇ ਚੱਟੋ ਬੱਚੇ ਦੇ। ਆ ਵੀ ਭਾਵੇਂ ਇੱਥੇ ਰੱਖ ਦੋ ਖੀਰੇ ਨਾ। ਜਿੰਮ ਵਾਲੇ ਮੁੰਡੇ ਜ਼ਿਆਦਾ ਖੀਰੇ ਆਹੀ ਲੈਂਦੇ ਆ, ਆਹ ਵਾਲੇ। ਇਹ ਆ ਨਾ ਜਿੱਦਾਂ ਉਹਨਾਂ ਦੇ ਲੈਂਦੇ ਵਾਸਤੇ।
ਇਹ ਆਪਾਂ ਜਿਹੜੇ ਸਵੇਰੇ ਲੈ ਕੇ ਆਏ ਨਾ।
ਇਹ ਐਵੇਂ ਸਵੇਰੇ ਵਾਲੇ ਆ, ਇਹ ਦੂਜੇ ਆ।
ਅੱਛਾ
ਲੈ ਤਾਂ ਕਰੇਟਾ ਦਾ ਹੋਇਆ ਕਿ ਨਹੀਂ ਫਾਇਦਾ?
ਆਹ ਕਾਫੀ ਦਾ
ਸਹੀ ਗੱਲ ਆ, ਬਹੁਤ ਫਾਇਦਾ ਇਹਨਾਂ ਦਾ।
ਲੈ ਤਾਂ
ਬਣਾ ਕੇ ਰੱਖ ਲਓ।
ਆਜੋ ਆਜੋ ਭਾਜੀ, ਸਬਜ਼ੀ
ਜਿੱਤਣਾ ਬਸ ਲੱਗ ਗਿਆ।
ਮਾਰਨੀਆਂ ਪੈਣੀਆਂ, ਕੰਮ ਨਹੀਂ ਕਰਨਾ।
ਆ ਲੈ, ਆ ਐਸੇ ਵੀ ਰੱਖਣਾ।
ਇਹ ਬੈਂਗਣ ਪਾਓ।
ਹਾਏ, ਲਹੂ ਨਿਕਲਣ ਲੱਗ ਗਿਆ।
ਕਿੱਥੋਂ?
ਆ ਲੱਗ ਗਿਆ ਫਿਰ
ਹਾਏ
ਬਹੁਤ। ਅੱਗੇ ਤਾਂ ਅੱਗ ਲੱਗੀ ਸੀ, ਹੁਣ ਇਹ ਉੱਦਾਂ ਫਿਰ ਗਏ।
ਕੀ ਕਹਿੰਦਾ ਤੋਰੀ?
ਮੈਨੂੰ ਕਿ ਟੁੱਲੂ ਪੰਪ, ਮੈਨੂੰ ਕਿ ਟੁੱਲੂ ਪੰਪ।
ਰੰਗ ਰੰਗ ਰੁੰਗ ਲੱਗ ਗਿਆ ਬਈ। ਲਿਆਓ ਆ ਪਾਈਏ ਕਰੇਲੇ। ਕਰੇਲੇ ਸਾਰੇ ਨਹੀਂ ਪਾਉਣੇ।
ਹਾਂ, ਤੇ ਬਾਕੀ ਫਿਰ
ਆਜੋ ਆਜੋ, ਸਬਜ਼ੀ ਲਓ ਜੀ ਤਾਜ਼ਾ। ਚੱਪਲਾਂ ਨਾ ਇੱਧਰ। ਸਬਜ਼ੀ ਲਓ ਜੀ, ਸਬਜ਼ੀ ਤਾਜ਼ਾ ਸਬਜ਼ੀ। ਮੈਨੂੰ ਚੱਲ,
ਮੈਨੂੰ ਦੇ, ਮੈਨੂੰ ਦੇ ਬਾਜ,
ਮੈਨੂੰ ਚੱਲ। ਸਬਜ਼ੀ ਲਓ ਜੀ, ਸਬਜ਼ੀ ਤਾਜ਼ਾ ਸਬਜ਼ੀ।
ਮੈਨੂੰ ਕਹਿ।
ਮੈਂ ਕੀ ਕਹਿੰਨੀ ਵਿਕਰਮ, ਓਦਾਂ ਜਦੋਂ ਅੰਦਰ ਫਰਿੱਜ 'ਚ ਪਈ ਹੁੰਦੀ ਚੀਜ਼ ਫਰੂਟ ਵਗੈਰਾ, ਉਦੋਂ ਦੇਖਿਆ ਕਿੰਨੀ ਜ਼ਿਆਦਾ ਕਰਦਾ ਹੁੰਦਾ, ਹੁਣ ਬਾਹਰ ਪਈ ਚੱਕਦਾ ਨਹੀਂ।
ਮੈਨੂੰ ਕਿਹਾ ਕਰੇਲੇ ਲਓ ਕਰੇਲੇ। ਹਾਂਜੀ ਹੁਣ ਦੇਖ ਲੈ ਬਾਹਰ ਪਈ ਚੱਕਦਾ ਨਹੀਂ।
ਹੁਣ ਤਾਂ ਮਟਰਾਂ ਦੇ ਦੁਆਲੇ ਲੱਗਾ।
ਭੈਣ ਜੀ ਤੁਹਾਡੇ ਲਈ ਲਿਆਂਦੀ ਆ, ਦੇਖੋ ਨਾ ਉਹ।
ਆਪੋ ਆਪਣਾ ਯੋਗਦਾਨ ਪਾਓ, ਸਾਨੂੰ ਵੀ ਅੱਗੇ ਵਧਾਓ।
ਹਾਂ ਠੀਕ।
ਸਬਜ਼ੀਆਂ ਲਓ, ਗੰਢੇ ਲਓ, ਆਲੂ ਲਓ, ਘੀਆ ਲਓ, ਤੋਰੀਆਂ ਲਓ।
ਬਸ। ਬਸ।
ਬਸ ਬਸ ਕਹਿੰਦਾ ਘੀਆ ਲਓ।
ਓਏ।
ਮੈਨੂੰ ਮੈਨੂੰ ਇਹ ਕਹਿ, ਕੇਲੇ ਲਓ, ਘੀਆ ਲਓ, ਘੀਆ ਲਓ, ਆਲੂ ਲਓ, ਮਿਰਚਾਂ ਲਓ, ਹਲਵਾ ਲਓ, ਕੱਦੂ ਲਓ, ਆਲੂ ਲਓ, ਟਮਾਟਰ ਲਓ, ਸ਼ਿਮਲਾ ਮਿਰਚ ਲਓ। ਬੜੀ ਸ਼ਾਤਰ ਚੀਜ਼ ਹੈ। ਆ ਮੇਰਾ ਬੱਚਾ ਆ ਬੱਪਾ ਪਾਲਾ ਪਾਪੇ ਨਾਲ।
ਉਹਨੂੰ ਕਹਿ
ਹੂੰ ਵਾਹ।
ਮੈਨੂੰ ਕਹੀਂ ਟੁੱਲੂ ਪੰਪ।
ਮੈਨੂੰ ਕਹ ਟੁੱਲੂ ਪੰਪ ਲੋ। ਗੰ ਤੇ ਬੈ ਤੇ ਬੈ।
ਹਾਏ ਰੱਬ।
ਬਸ ਬਸ ਬਸ, ਪਾਣੀ ਦਾ ਪਾਣੀ।
ਮੂੰਹ ਸੌ ਗਿਆ।
ਅੱਜ ਮੂੰਹ ਬਣ ਕੇ ਚੰਗੀ ਤਰ੍ਹਾਂ।
ਇਹ ਚ ਬਨਾਨਾ ਰੱਖ ਦੋ।
ਪੱਕੀ ਦਿਖਣਾ ਉਹ ਬਤਾਉਂ ਪਾ ਆਹ ਬਤਾਉਂ।
ਕਿਹੜੇ
ਆ ਪਹਿਲਾਂ ਬਤਾਊਂ ਪਾ ਕੇ ਫਿਰ ਰੱਖ ਦਿਓ ਬਾਅਦ ਚੋਂ। ਆ ਤਾਂ ਬਾਹਰ ਸੁੱਕੀ ਜਾਂਦਾ ਬਿੱਕੂ ਉਹ।
ਆ ਲੈ ਆ ਲੈ ਆ।
ਧਨੀਆ ਉਹ ਉਹ ਲੈ ਵੀ ਬਿਮਾਰ ਹੋ ਗਿਆ।
ਓਹੋ, ਹੋਕਾ ਦਿੰਦੇ ਤੇ ਮੈਨੂੰ ਬੁਖਾਰ ਚੜ ਗਿਆ ਮੁੰਡੇ ਨੂੰ। ਨੰਨੂ ਕਿੰਨਾ ਹਾਏ ਦਾਈ ਦੋ।
ਦਾਈ ਦੇ ਦੋ।
ਉਹ ਹੋਕਾ ਹਾਏ ਨੀ ਨਿਆਣੇ ਜਿਹਾ ਤਾਂ ਹੋਕਾ ਦੋ ਉਹਦੇ ਵਿਚਾਰਾ ਠੀਕ ਬਿਮਾਰ ਹੋ ਗਿਆ ਹੈ। ਨੰਨੂ ਨੂੰ ਹੋਕਾ ਦੋ ਉਹਦੇ ਚ। ਵਾਹ, ਕਹਿ ਸ਼ਿਮਲਾ ਮਿਰਚ ਲਓ, ਸ਼ਿਮਲਾ ਮਿਰਚ ਲਓ। ਓਏ ਲੱਤਾਂ ਇਹ ਕੀ ਕਰਨੀ? ਇਹ ਅਭੀ ਨਹੀਂ ਇਹ ਪਤਾ ਲੈਣੀ ਤਾਂ ਦੇ ਦੇ ਮੌਤ ਦਾ ਚੱਕ ਲਈ। ਮੈਨੂੰ ਸ਼ਿਮਲਾ ਮਿਰਚ ਲਓ, ਕਹਿ ਸ਼ਿਮਲਾ ਮਿਰਚ ਲਓ। ਪਹਿਲਾਂ ਸ਼ਿਮਲਾ ਮਿਰਚ ਕਹਿ, ਲੱਡੂ ਨੀ ਕਹਿ ਸ਼ਿਮਲਾ ਮਿਰਚ ਲਓ।
ਬਿੱਕੂ, ਇੱਥੇ ਤਾਂ ਧੁੱਪ ਆ ਗਈ ਆ। ਹੈ।
ਆਹ ਕਰੀ ਕਿਹਦੇ ਆ? ਆਜੋ ਆਜੋ ਭਾਜੀ ਯਾਰ, ਦੇਖੋ ਨਾ।
ਬੈਂਗਣ ਬੈਂਗਣ ਡਿੱਗੀ ਜਾਂਦੀ ਆ ਬਿੱਕੂ ਨੀਚੇ।
ਥੱਲੇ ਮੈਂ ਕਹਿੰਦਾ ਤੁਹਾਨੂੰ ਸ਼ਾਮੇ ਕਰੀਏ ਇਹਨੂੰ ਮੰਜੇ ਨੂੰ।
ਹਾਂਜੀ। ਹੋਰ ਛਾਵੇਂ ਕਰੋ, ਹੈ ਹੀ ਨਹੀਂ ਛਾਂ ਹੁਣ।
ਕਿੱਥੇ ਰੱਖੀਏ ਸ਼ਾਮੇ ਯਾਰ? ਰੱਖ ਦੇ ਦੋ ਮਿੰਟ, ਮੈਂ ਜਾ ਕੇ ਆਉਂਦਾ ਭੁੱਖ ਨੂੰ। ਆਜੋ ਆਜੋ ਆਂਟੀ ਜੀ, ਦੇਖ ਦੇਖੋ ਨਾ, ਅੰਦਰ ਆਇਆ ਕਰੋ।
ਮੈਂ ਥੋੜੀ ਤੂੰ ਲੈ ਆ ਕੋਕਰੇ ਦਾ ਜਾ ਮਾੜਾ ਜਿਹਾ ਲਾਈਏ ਇੱਥੇ।
ਤਾਜੀ ਸਬਜ਼ੀ ਆ ਜੀ।
ਸਾਰੀ ਫਰੈਸ਼ ਸਬਜ਼ੀ ਮਾਰਨਿੰਗ ਲੈ ਕੇ ਆਏ।
ਬਸ।
ਬਿੱਕੂ।
ਆਹ ਮਿਰਚਾਂ ਮਿਰਚਾਂ।
ਆਜੋ ਲੈ ਜਾਓ।
ਜੋ ਮਿਰਚਾਂ,
ਹੁਣ ਮਾਮਾ ਜੀ ਮਾੜਾ ਜੀ ਇੱਧਰ ਨੂੰ ਹੋਇਓ।
ਇਹ ਆਪਣੀ ਸ਼ਾਮ ਤੱਕ ਸਾਰੀ ਲੱਗ ਜਾਣੀ ਸਬਜ਼ੀ।
ਹਰੀਆਂ ਮਿਰਚਾਂ ਲੈ ਲਓ।
ਤੇਰੇ ਮੂੰਹ 'ਚ ਘੇ ਸ਼ੱਕਰ ਗੁੜ। ਮੰਮਾ ਜੀ, ਮੰਮਾ ਜੀ ਇੱਧਰ ਆ ਮਾੜਾ ਜਿਹਾ।
ਨਹੀਂ ਛੱਡੀ, ਆਹ ਦੇ ਲੈ ਕੀ ਕਰਦਾ।
ਮੰਜਾ ਕਾ ਨਾ
ਆਹ ਮੰਜਾ ਇੱਧਰ ਨੂੰ ਕਰਨਾ।
ਚੱਕ
ਮੰਜਾ ਇੱਥੇ ਆਉਣਾ ਨਹੀਂ।
ਹੁਣ ਆਈ ਨਹੀਂ
ਆ ਜਾ, ਆ ਜਾਣਾ ਕੋਈ ਨਾ।
ਕਮਾ ਇਹਦੇ ਗ੍ਰੇਟ ਆ ਉਧਰ।
ਨਹੀਂ ਕਹਿੰਦੇ ਆ ਜਾਣਾ।
ਏਦਾਂ ਏਦਾਂ ਕਰਨਾ, ਏਦਾਂ।
ਬੋਤਲ ਤੇ ਨਾ ਰੱਖ ਲਈ, ਬੋਤਲ ਬੋਤਲ ਚੱਕ ਲੈ ਪਹਿਲਾਂ।
ਪਹਿਲੇ ਅੱਗੇ ਨੂੰ ਜਾਓ। ਮੰਮੀ ਜ਼ੋਰ ਤਾਂ ਮਾਓ ਮਾਰੋ ਪੂਰਾ ਪੂਰਾ।
ਨਹੀਂ, ਮੈਂ ਕਹਿੰਦੀ ਤੂੰ ਮੰਜਾ ਨਾ ਤੋ ਚੱਕ ਲੈ, ਚੱਕ
ਕੁਛ ਨਹੀਂ ਟੁੱਟ ਗਿਆ ਫੇਕ ਗਿਆ।
ਹਾਏ ਹਾਏ,
ਕਰੋ ਹੋਰ ਅੱਗੇ ਨੂੰ, ਕੰਧ ਨਾਲ ਜੋੜੋ, ਜੋੜੋ ਹੋਰ ਨਾਲ।
ਬਸ ਕਰ।
ਉਹ ਗਾਂ ਨਹੀਂ ਕਰਦਾ ਤੇ ਲਿਆ ਲੂੰਗਾ ਦੂਜਾ ਕਰੇਟ।
ਆਹ ਰੱਖ ਦੇ ਬਾਹਰ, ਸਾਹਮਣੇ ਰੱਖ ਲੈ।
ਕਿਹੜਾ?
ਮੈਂ ਕਰਦਾ ਆ, ਕਰੂੰਗਾ ਕੁਛ।
ਹਾਏ ਮੈਂ ਦੇਖੋ ਬਿਕਰਮ ਸੈਟਿੰਗ ਕਰ ਦੇ।
ਕੰਡਾ ਰਾ- ਕੰਡ- ਕੰਡੇ ਨੂੰ
ਆ ਦਿਓ ਮੈਨੂੰ, ਆ ਆ ਫੜਾਓ ਇੱਧਰ, ਇੱਧਰ ਫੜਾਓ।
ਕੀ ਬਿੱਕੂ?
ਆ
ਹਾਂ, ਬਿੱਕੂ ਬਣ ਗਿਆ ਪੂਰਾ ਐਕਸਪਰਟ ਐਕਸਪਰਟ।
ਸਬਜ਼ੀ ਵਾਲਾ ਬਾਹੀ।
ਗਾਣਾ ਕਹਿ ਮੰਮੀ।
ਅੱਛਾ,
ਕੀ ਹੋਇਆ ਇਹਨੂੰ?
ਦੋ ਮਿੰਟ, ਦੋ
ਥੋੜਾ ਜਿਹਾ ਫੇਰ
ਚੀਜੀ ਹੋ ਡੇਗੀ।
ਮਿੰਟ,
ਆਪਣੀ ਵੱਲ ਕਰ ਦੇ, ਥੋੜੀ ਜਿਹੀ ਨੌਲੇਜ ਮੈਨੂੰ ਵੀ ਹੈਗੀ ਹੈ।
ਦੋ ਮਿੰਟ, ਦੋ ਮਿੰਟ। ਨੌਲੇਜ ਸਾਰਾ ਕੁਝ ਸੱਟ ਨਾ ਦਿਓ।
ਮੰਮਾ ਕਹਿੰਦੇ ਮੈਨੂੰ ਵੀ ਹੈਗੀ ਨੌਲੇਜ ਥੋੜੀ।
ਆਹ ਸਮਾਨ ਉਧਰ ਨੂੰ ਕਰੋ ਸਾਰੇ।
ਓਕੇ,
ਓਕੇ,
ਕਰਿਓ।
ਆਹ ਵੀ ਚੱਕ ਲੈ।
ਸੱਟ ਦੇਣਾ ਤੂੰ ਸਾਰਾ ਕੁਝ।
ਨਹੀਂ ਨਹੀਂ, ਆਹ ਚੱਕ ਲੈ।
ਧਿਆਨ। ਹਾਂਜੀ ਵੀ ਆਪਾਂ ਦਾ ਨਹਾ ਧੋ ਕੇ ਆ ਗਏ ਬਾਹਰ ਫੇਰ।
ਮੈਂ ਤਾਂ ਹਜੇ ਡਿਊਟੀ ਲਾਉਣੀ ਹੈ, ਹਜੇ ਡਿਊਟੀ ਇੱਥੇ ਲੱਗੀ ਆ।
ਐ ਡਿਊਟੀ ਸਾਡੀ ਬਾਹਰ ਲੱਗੀ ਹੋਈ। ਮਾਮਾ ਜੀ ਥੱਕ ਗਏ ਸੀਗੇ, ਮਾਮਾ ਜੀ ਨੂੰ ਬਿਠਾਤਾ ਹੁਣ ਅੰਦਰ
ਵਿਕਰਾ ਨੇ ਕੰਮ ਵਧਾਤਾ ਹੈ, ਕੰਮ ਵਧਾਤਾ ਹੈ।
ਹੈ। ਵਧੀਆ ਸਮਾਂ,
ਹੁਣ ਤਾਂ ਨਾਟਕ ਵੀ ਕੰਡ ਕੰਡ ਹੋਈ ਜਾਂਦੇ ਲੱਗਦੇ ਮੈਨੂੰ ਨਾਟਕ ਦੇਖਣ।
ਵਧੀਆ ਸਮਾਂ, ਕੰਮ ਵੱਲ ਧਿਆਨ ਦਈਏ ਜ਼ਿਆਦਾ,
ਮਾੜਾ ਮੋਟਾ ਦੇਖਣਾ,
ਉਹ ਤਾਂ ਦੇਖਾਂਗੇ।
ਦੇਖਣੇ ਕਦੋਂ ਆ,
ਤੇ
ਤੰਗ ਆ ਗਿਆ। ਤੇ ਉਹ ਹੁਣ ਕਹਿੰਦਾ ਮੈਨੂੰ ਘੁੰਮ, ਕਹਿੰਦਾ ਤੁਹਾਨੂੰ ਸਮਾਨ ਲਿਆ ਕੇ ਦਿੱਤਾ, ਮੈਨੂੰ ਘੁੰਮਣ ਦਿਓ ਤਾਂ ਤੁਸੀਂ ਬੈਠੋ।
ਮਨੂ ਕੋਆ ਕੋਆ ਕੀ ਕਹਿੰਦੇ?
ਮੈਂ ਗੱਲ ਕਰਦੀ ਆ
ਅੱਛਾ ਠੀਕ ਆ।
ਵੀ ਉਹ ਕਹਿੰਦਾ ਮੈਨੂੰ ਘੁੰਮਣ ਦਿਓ, ਤੁਸੀਂ ਕੰਮ ਕਰੋ,
ਆਹੋ,
ਆਹ ਵਾਲੀ ਡਿਊਟੀ ਸਾਂਭੋ। ਉਹ ਪੈਰ ਨੰਗੇ ਨੰਨੂ, ਆ ਜਾ ਮਨਵੀਰ। ਪੈਰ ਤਾਂ ਘੋੜਾ ਦੇਖਣਾ,
ਘੋੜਾ ਦੇਖਣਾ ਕਹਿੰਦਾ। ਸਾਡਾ ਨੰਨੂ ਜਿਹੜਾ ਨਾ ਬਹੁਤ ਸ਼ੈਤਾਨ ਹੋ ਗਿਆ, ਬਹੁਤ ਸ਼ਰਾਰਤੀ ਹੋ ਗਿਆ ਇਹ।
ਢੱਕਣ ਪਤਾ ਨੀ ਕਿੱਥੇ ਲੈ ਗਿਆ ਬੋਤਲ ਦਾ ਚੱਕ ਕੇ, ਅੰਦਰ ਹੀ ਲਗਿਆ ਸੀ ਮਟਰ ਪਾ ਕੇ, ਧਿਆਨ ਰੱਖੀ ਬੋਤਲ ਨਾ ਰੱਦੀ ਕਰ ਦੇ।
ਬਾਈ ਕਹਿੰਦਾ ਉਹ ਦੇਖ।
ਉਹ
ਹੁਣ ਉਹ ਲੈਣ ਗਿਆ ਇੱਕ ਮਤਲਬ ਪੱਲੀ ਜੀ ਲੈਣ ਗਿਆ ਜਿਹੜੀ ਉੱਪਰ ਏਦਾਂ ਛਤਰੀ ਜਿਹੇ ਵਾਂਗੂ ਹੁੰਦੀ।
ਪਤਾ ਕੀ ਮੇਰਾ ਇਰਾਦਾ ਕਰਦਾ, ਪੱਲੀ ਉੱਧਰ ਹੀ ਲਾ ਲਈ ਉਹ ਪਰਲੀ ਸਾਈਡ ਤੇ, ਉਹ ਉੱਥੋਂ ਉਹ ਜਿੱਥੇ ਉੱਥੇ ਗੇਟ ਤੇ ਨਾਲ ਪਰਲੇ ਪਾਸੇ ਜਿੱਧਰੋਂ ਟੈਂਕੀ ਨੀ, ਉੱਧਰ ਲਾਈਏ, ਇੱਧਰ ਪਾ ਪੰਗਾ ਜਿਹਾ ਪਾ।
ਕਿੱਥੋਂ? ਹਾਂ, ਉਧਰ ਲੱਗ ਜੂਗੀ।
ਹੋਰ ਉੱਧਰੋਂ ਜਿੱਦਾਂ ਇੱਥੇ ਬਾਂਹ ਤਾਂ ਫੇਰ ਵੀ ਕੱਢਣੇ ਪੈਣੇ ਆ, ਉੱਥੇ ਕੱਢ ਲੈਣੇ।
ਇਹ ਮੈਨੂੰ ਜਲਦੀ ਆ ਜਾ ਪੁੱਤ।
ਉਹ ਸਬਜ਼ੀ ਚੱਲਦਾ ਨਹੀਂ।
ਹੈ ਸੜਕ ਤੇ ਨਹੀਂ, ਸਹੀ ਗੱਲ, ਬਹੁਤ ਵੱਡੀ ਆ। ਮੈਂ ਤਾਂ ਹੀ ਰੱਖਿਆ ਭਾਜੀ,
ਉਧਰ ਲੱਗਣੀ ਜ਼ਿਆਦਾ ਸੜਕ ਵੱਲ ਨੂੰ ਅਸੀਂ ਫੇਰ ਹੀ ਸੌ ਰਹਿ ਪੈਣੀ ਪਰਛਾਵਾਂ ਦੇਖਾ ਥੱਲੇ ਹੋ ਕੇ।
ਬਹੁਤ ਵੱਡੀ ਆ। ਉਹ ਨਿੱਕੂ ਇੱਧਰ ਆ।
ਨਹੀਂ ਉਦਾਂ ਸਹੀ ਰਿਹਾ ਨੂੰ ਪਰ
ਮੈਨੂੰ ਦੇਖੋ ਜੀ, ਦੇਖੋ ਮੈਨੂੰ ਕਹਿ ਸਬਜ਼ੀ
ਸਹੀ ਆ,
ਮੈਂ ਥੱਲੇ ਬਾਲ ਕੇ ਦੇਖਾਂ, ਠੰਡਾ ਰਹੂਗਾ।
ਲੋ,
ਹਾਂ, ਧੁੱਪ ਨਹੀਂ ਪਊਗੀ ਜ਼ਿਆਦਾ।
ਕਹਿ ਆਲੂ ਲੋ, ਮੈਨੂੰ ਕਹਿ ਗੋਭੀ
ਸਹੀ ਆ।
ਉਹ ਮਾੜਾ ਮੋਟਾ ਆਸਰਾ ਤਾਂ ਹੋਵੇ, ਮੂੰਹ
ਲੋ,
ਹਾਂ,
ਸੁੱਕ ਜੇ ਉੱਥੇ ਬੈਠੇ ਦੇ ਇਹਨੂੰ ਗੱਲਾਂ ਆਉਂਦੀਆਂ।
ਸ਼ਿਮਲਾ ਮਿਰਚ ਲੋ। ਇਹਦੀ ਬਹੁਤ ਬੋਲਦਾ, ਇਹਦੇ ਬਲੌਗ ਦੇਖਿਆ ਅੱਜ ਇਹਨੇ ਸਾਰਾ ਸਾਰਾ ਕੁਝ ਹੀ ਬੋਲਿਆ, ਸਾਰਾ ਕੁਝ ਹੀ ਭਰਾਵਾ।
ਪਰੇ ਉਹਨਾਂ ਨੂੰ ਉਹ ਇੱਥੇ ਨੀ ਬੈਠਣਾ।
ਬਾਜ ਇਹਦੀ ਬਾਜ ਬਾਜ ਦੇਖਿਓ, ਬਾਜ ਕਿੰਨੀ ਭਾਰੀ ਆ। ਉਹਨੂੰ ਕਹਿ ਟੁੱਲੂ ਪੰਪ ਲੋ।
ਮੇਰੇ ਆ ਗਈ ਆ ਆਪਕੇ ਪਾਸ ਵੀ ਇਹ ਦੋਹਰੀ ਰੋਣੀ
ਨਹੀਂ, ਹੁਣ ਮੇਰੀ ਗੱਲ ਸੁਣੋ, ਹੁਣ ਇੱਕ ਜਣਾ ਨਹੀਂ ਨਹੀਂ ਸਿੰਗਲ ਹੀ, ਇੱਕ ਜਣਾ ਬਾਹਰ ਜਾਓ। ਮੈਂ ਨਾ ਕੋਠੇ ਤੇ ਇਹਨੂੰ ਕਰਦਾ ਆ, ਲਾਉਂਦਾ ਆ ਤੇ ਬੰਨਦਾ ਆ, ਠੀਕ ਆ? ਤੁਸੀਂ ਬਾਹਰ ਜਾਓ ਇੱਕ ਜਣਾ ਤੇ ਮੈਨੂੰ ਦੱਸੋ ਕਿੰਨੀ ਕੁ ਕਿੱਥੇ ਕੁ ਤੱਕ ਆਉਂਦੀ ਪਈ ਉਹ ਇਹ, ਉਸ ਹਿਸਾਬ ਨਾਲ ਦੇਖੀਏ, ਠੀਕ ਆ?
ਵਿੱਚ ਕੋਈ ਨਾ ਹੈ ਨਹੀਂ ਲਾ ਕੋਈ ਮੁੰਡਾ।
ਮੁੰਡਾ ਮੰਡਾ ਕੋਈ ਨਾਲ ਨਹੀਂ, ਨਾਲ ਤੁਸੀਂ ਲੱਗਣਾ।
ਕਿ ਨਾ ਭਾਜੀ, ਗਰਮੀ 'ਚ ਤਾਂ ਲੋੜ ਪੈਂਦੀ ਰਹਿੰਦੀ ਹੈ।
ਹੂੰ ਹੂੰ ਸਹੀ ਸਹੀ ਲਾਓ ਭਾਜੀ, ਫਿਰ ਲੈ ਲੈਂਦੇ ਆ, ਕੋਈ ਨਾ।
ਇਹ ਗੱਲ ਹੈ। ਦੱਸਿਆ ਤਾਂ ਹੈ ਭਾਜੀ ਮੈਂ, ਪਤਾ ਗੱਲ ਹੈ, ਬਾਕੀ ਜਿੱਦਾਂ ਤੁਹਾਡੇ ਨਿਆਣੇ ਮੇਰੇ ਵੀ ਆ ਭਰਾ, ਕਮਾਉਣਾ ਆਪੇ ਨਹੀਂ ਰਿਸਕ ਵੀ ਹੈ ਨਾ, ਫਿਰ ਇਹ ਵੀ ਦੇਖੋ, ਰਿਸਕ ਵੀ ਬਹੁਤ ਲੈਣਾ ਪੈਂਦਾ।
ਨਹੀਂ ਨਹੀਂ, ਫਿਰ ਵੀ ਭਾਜੀ
ਇੱਕ ਮੈਂ ਦੱਸਿਆ ਦੋਣ ਜ਼ਰੂਰ ਪਾਲਿਆ ਕਰੋ ਜੀ।
ਦੋ ਡਬਲ ਕਰ ਲਈ ਜਾਣਾ ਜੀ।
ਮਤਲਬ ਯਾਰ ਜਿਵੇਂ ਜੋੜੀ ਲੈਂਦੇ ਨਾ, ਇੱਕ ਲਿਆਣੀ ਪੈਂਦੀ ਹੈ, ਉਹਦੀ ਕੱਢ ਕੇ ਇਹਨੂੰ ਪਾ ਦਿਓ, ਇਹਦੇ ਇਹਦੀ ਸੰਘਣੀ ਹੋ ਜਾਣੀ। ਠੀਕ ਹੈ ਭਾਜੀ। ਜਿਵੇਂ ਮੰਨ ਲਓ ਇਹ ਇਹਦੀ ਕੱਢ ਲਓ ਸਾਰੀ, ਇਹਨੂੰ ਪਾ ਦਿਓ, ਸੰਘਣੀ ਹੋ ਗਈ, ਇੱਕ ਨਵੀਂ ਲੈ ਆਇਓ, ਉਹਨੂੰ ਪਾ ਦਿਓ।
ਹਾਂਜੀ ਭਾਜੀ। ਉਹ ਇਹਨੂੰ ਪਰ ਕੋਈ ਦੋ ਹੀ ਲੈ ਆਵਾਂਗੇ, ਦੋਨਾਂ ਨੂੰ ਪਾ ਦਾਂਗੇ।
ਜੇ ਦੋਣ ਲੈ ਆਓਗੇ ਕਦੀ ਮਤਲਬ ਢਿੱਲੀ ਨਹੀਂ ਹੋਏਗੀ। ਜੇ ਤੁਸੀਂ ਨਹੀਂ ਪਾਉਂਦੇ ਦੋਣ, ਮਤਲਬ ਪੰਦਰਾਂ ਵੀਹਾਂ ਦਿਨਾਂ ਬਾਅਦ ਫਿਰ ਇੱਕ ਵਾਰੀ ਢਿੱਲਾ ਹੋ ਜਾਏਗਾ।
ਢਿੱਲਾ ਹੋਊਗਾ,
ਕੀ ਖਾਣੇ ਆ?
ਹਾਂ, ਨਹੀਂ ਦੱਸਿਆ ਖਰੀ ਰਹਿੰਦੀ
ਬਹਿਣਾ ਤੇ ਹੋਣਾ।
ਬਿੱਕੋ ਕਹਿੰਦਾ ਮੈਂ ਗੋਲ ਗੱਪੇ ਖਾਣੇ ਆ।
ਹੁਣ ਗੋਲ ਗੱਪੇ ਕਿੱਥੇ ਮਿਲਦੇ?
ਆ ਦੇ ਜਾਂਦੇ ਆ ਭਾਈ।
ਸਾਦ ਆ ਜਾ ਮਾੜੇ ਦੋ ਮਿੰਟ,
ਲਾ ਦੇ, ਕੋਈ ਗੱਲ ਨਹੀਂ।
ਖਵਾ ਖਵਾ ਇਹਨੂੰ ਕੋਈ।
ਤੇ ਜਾਂਦੇ ਬਹੁਤ ਐ ਤਾਂ ਗਿਆਰਾਂ ਬਾਰਾਂ ਬਾਰਾਂ ਸੌ ਨੂੰ ਲੈ ਦੇ ਹਜ਼ਾਰ ਬਾਰਾਂ। ਨਹੀਂ ਭਾਜੀ, ਕੋਈ ਨਹੀਂ, ਤੁਸੀਂ ਮੈਨੂੰ ਸੌ ਘੱਟ ਦੇ ਦਿਓ, ਤੁਸੀਂ ਖੁਸ਼ ਰਹੋ। ਤੁਸੀਂ ਆਖਿਓ ਨਾ ਕਿ ਨਾ।
ਭਾਜੀ ਇਹਨੂੰ ਕੀ ਹੋਇਆ ਏਦਾਂ ਮੰਜੇ ਨੂੰ?
ਇਹ ਭਾਜੀ ਮਾੜੇ ਖਰਾਬ ਨੇ ਜੀ। ਅੱਛਾ, ਮਾੜੇ ਖਰਾਬ ਨੇ, ਮੈਨੂੰ ਤਾਂ ਕੋਈ ਨਹੀਂ, ਮੈਂ ਦੇ ਦਾਂ ਜੀ। ਪਤਾ ਗੱਲ ਹੈ ਨਾ, ਪਤਾ ਹੈ ਨਹੀਂ ਤਾਂ ਵੀਰੇ ਅਗਲੇ ਨੂੰ ਮਾੜਾ ਪੈਸਾ ਮਾੜਾ ਥੋੜਾ ਲੱਗਦਾ ਅਗਲੇ ਨੂੰ।
ਦੇ ਦਵਾਓ। ਸਹੀ ਗੱਲ ਹੈ ਭਾਜੀ।
ਤੁਸੀਂ ਤਾਂ ਮੈਨੂੰ ਬਾਈ ਸੌ ਦੇਣਾ ਹੀ ਦੇਣਾ ਜੀ, ਪਰ ਮੈਂ ਕਹਿੰਦਾ ਕਹਿੰਦਾ ਜਿੰਨਾ ਮੇਰਾ ਹੱਕ ਦਾ ਨਾ, ਮੈਂ ਉਹੀ ਲੈ ਕੇ ਰਾਜ਼ੀ ਹਾਂ, ਠੀਕ ਹੈ।
ਹੌਲੀ ਹੌਲੀ ਕਹਿੰਦੇ।
ਇੱਕ ਵਾਰੀ ਕੱਸ ਦੇਣਾ ਜੀ, ਜਿੱਦਾਂ ਮੰਨ ਲਓ ਮੈਂ ਕੱਸਾਂਗਾ ਨਾ, ਇਦਾਂ ਕੱਸ ਲਿਓ, ਠੀਕ ਹੈ। ਇੱਥੇ ਆ ਕੇ
ਭਾਜੀ ਹੁੰਦਾ ਮੈਨੂੰ ਕਸਣਾ, ਡੈਡੀ ਮੇਰਾ ਬੁੰਦਾ ਹੀ ਪਹਿਲਾਂ ਮੰਜੇ।
ਮੁੰਡਾ ਸੀ ਨਾ ਜੀ, ਇੱਦਾਂ ਕੱਸਿਓ ਜੀ ਜਿੱਦਾਂ ਮੈਂ ਕੱਸਦਾ ਭਾਈ।
ਭਾਜੀ ਮੈਂ ਸਾਰੇ ਸਾਰੇ ਕਰ ਲੈਂਦਾ, ਕਹਿੰਦਾ ਸਾਰੇ ਕਰ ਲੈਂਦਾ ਮੈਂ।
ਲੈ ਲਓ ਭਾਜੀ। ਬਾਕੀ ਇਹ ਦੌਣ ਲਿਆ ਕੇ ਘਣੀ ਕਰਕੇ ਪਾਓਗੇ ਨਾ, ਤਾਂ ਹੀ ਤੁਹਾਡਾ ਫਾਇਦਾ ਜੀ।
ਇਦਾਂ ਕਰੀਦਾ ਭਾਜੀ, ਆ ਰੇ ਆ ਰੇ ਭਾਜੀ, ਇਦਾਂ ਕਹਿੰਦੇ।
ਆਹੋ, ਦੂਜੀ ਦੋ ਨਾ ਇੱਕ ਹੋਰ ਲਿਆ ਕੇ ਪਾਵਾਂਗੇ ਦੂਜੀ।
ਮੈਂ ਤਾਂ ਲੈ ਕੰਮ ਹੀ ਕੀਤਾ ਭਾਜੀ।
ਮੈਂ ਦੱਸ
ਆਹੋ ਭਾਜੀ, ਬਹੁਤ ਢਿੱਲਾ ਯਾਰ, ਆ ਦੇ
ਇਹ ਤਿਲਕਦੀ ਆ।
ਇਹ ਢਿੱਲੀ ਨਹੀਂ ਭਾਜੀ, ਇਹ ਦੇਖੋ, ਏਦਾਂ ਕੱਸਣਾ ਨਾ ਜਿੱਦਾਂ ਮੈਂ ਕੱਸਿਆ ਜੀ।
ਇੰਨਾ ਨਿਕਲ ਗਿਆ ਦੇ। ਆਹ ਵੇਖੋ ਭਾਜੀ, ਸੇਮ ਹੀ ਕੱਸ ਗਈ ਆ।
ਇਹ ਮੰਜਾ।
ਜਿਹੜੀ ਪਲਾਸਟਿਕ ਹੁੰਦੀ ਨਾ ਜੀ, ਉਹ ਢਿੱਲੀ ਨਹੀਂ ਹੁੰਦੀ, ਪਰ ਉਹ ਧੁੱਪੇ ਖਰਾਬ।
ਹਾਂ।
ਲੈ ਆਏ?
ਹੋਰ।
ਚਲੋ ਜੀ, ਆ ਸਹੀ ਕੀਤਾ। ਕਿੰਨੇ ਕਿੰਨੇ ਫੁੱਟ ਦੇ ਆ?
ਅੱਠ ਅੱਠ ਫੁੱਟ ਦੇ ਹੋਣੇ ਆ।
ਦੋਨੋਂ ਸੇਮ ਆ? ਸੇਮ ਨਹੀਂ ਬਿੱਕੂ?
ਕੋਈ ਨਾ, ਇਹ ਕੀ ਹੋਇਆ?
ਅੱਛਾ, ਬਸ ਦੋ ਹੀ ਆ।
ਆਹ ਪਵਾ ਲਿਆ ਤੇ
ਬਸ ਸਹੀ ਕੀਤਾ।
ਆ ਤੋੜ ਲੈਂਦੇ ਤੂੰ।
ਹੈ ਇੰਨਾ ਕੁ ਤਾਂ ਇਹ ਉਹਦੇ ਚ ਵੀ ਆ ਹੀ ਜਾਣਾ ਸੀ।
ਇਹ ਕਿਹੜਾ ਕੱਢਣੇ ਆ?
ਅੱਛਾ, ਇਹ ਕਿੱਦਾਂ ਕਰਨੇ ਫੇ?
ਚੱਲ ਤੰਬੂ
ਹੈਂ?
ਤੰਬੂ
ਤੰਬੂ।
ਸਬਜ਼ੀ ਲੈਣੀ ਅੰਕਲ? ਉਹ ਅਜੇ ਤਾਂ
ਬਿਕਰਮ ਕਰਦਾ ਪੂਰਾ ਇੱਕ ਨੰਬਰ ਕੰਮ।
ਹੈ।
ਮੈਂ ਕਿਹਾ ਬਿੱਕੂ ਕਰਦੇ ਇੱਕ ਨੰਬਰ ਕੰਮ।
ਉਹ ਏਦਾਂ ਹੀ ਆਵੇ, ਕੰਮ ਇੱਕ ਨੰਬਰ ਹੀ ਕਰੀਦੇ ਆ।
Very good. ਇਹ ਹੁਣ ਕਿੱਦਾਂ ਕਰਨ ਕਰੂੰਗੇ? ਰੱਸੀਆਂ ਹੀ ਆ, ਰੱਸੀਆਂ ਤਿੰਨ ਹੀ ਆ।
ਹੈ
ਅੱਛਾ, ਚਾਰ ਆ। ਓਕੇ। ਮੰਮਾ ਲੈ ਕੇ ਆਉਂਦੇ ਪਏ ਸਬਜ਼ੀ। ਥੱਕ ਹੋ ਗਿਆ ਅੱਜ
ਸਬਜ਼ੀ ਲਵਾ ਦਵਾਂ ਪਹਿਲਾਂ ਮੰਮੀ ਨੂੰ।
ਸ਼ਾਮ ਤੇ। ਪਹਿਲਾਂ ਸਬਜ਼ੀ ਲਿਓ।
ਕਰੇਟਾ ਦੀ ਸਬਜ਼ੀ ਹੈ, ਬਾਕੀ ਕਰੇਟ ਵੀ ਲਿਆਓ।
ਧਿਆਨ ਨਾਲ। ਹੈਂ? ਉਹ ਉਹਦੇ ਪਿੱਛੇ ਪਿਆ ਉਹਦੇ।
ਇੱਟਾਂ ਚਾਹੀਦੀ, ਇੱਟਾਂ ਦਿਓ, ਇੱਟਾਂ ਦਫਾ।
ਇੱਟਾਂ
ਆਹੋ,
ਇੱਟਾਂ ਕਿੱਥੋਂ ਲੈ ਕੇ ਆਈਏ?
ਚਾਰ ਇੱਟਾਂ ਚਾਹੀਦੀਆਂ ਛੋਟੀ, ਭਾਵੇਂ ਬੱਟੇ ਦੇ ਦਿਓ।